ਪਿੰਡ ਮਾਛੀਕੇ ਦੀ ਲੜਕੀ ਜਸਪ੍ਰੀਤ ਕੌਰ ਜੋ ਸਹੁਰਿਆਂ ਵੱਲੋਂ ਇਨਸਾਫ ਨਾ ਮਿਲਣ ਕਾਰਨ ਪਿੰਡ ਬਿਲਾਸਪੁਰ ਦੀ ਪੁਲਿਸ ਚੌਂਕੀ ਅੱਗੇ ਜੋ ਧਰਨਾ ਲਗਾਤਾਰ ਜਾਰੀ ਆ, ਅੱਜ 10ਵੇਂ ਦਿਨ ਜਾਰੀ ਸੀ। ਗੱਲ ਕਿਸੇ ਵੀ ਸਿੱਟੇ ਤੇ ਨਾ ਪਹੁੰਚਣ ਕਾਰਨ ਕਿਸਾਨ ਯੂਨੀਅਨ ਵੱਲੋਂ ਜੋ ਵੀ ਇੱਥੇ ਧਰਨੇ ਤੇ ਆਉਂਦੇ ਹੈਗੇ, ਉਹਨਾਂ ਵੱਲੋਂ ਸਾਰੀਆਂ ਜਥੇਬੰਦੀਆਂ ਵੱਲੋਂ ਕੱਲ੍ਹ ਨੂੰ ਪੁਤਲੇ ਫੂਕਣ ਦੀ ਜੋ ਸੂਚਨਾ ਦਿੱਤੀ ਗਈ ਆ, ਉਹਦੇ ਬਾਰੇ ਤੁਹਾਨੂੰ ਕਰਵਾਉਣੇ ਆ ਗੱਲਬਾਤ ਜਥੇਬੰਦੀਆਂ ਵਾਲਿਆਂ ਨਾਲ।
ਦੋਸਤੋ, ਸਤਿ ਸ੍ਰੀ ਅਕਾਲ। ਤੁਸੀਂ ਜੁੜ ਚੁੱਕੇ ਹੋ ਐਕਸਪਲੋਰ ਟੀਵੀ, KSC news ਅਤੇ Amandhaliwal channel ਦੇ ਨਾਲ। ਸਾਡੀ ਅੱਜ ਮੀਡੀਆ ਟੀਮ ਪਹੁੰਚੀ ਆ ਪਿੰਡ ਬਿਲਾਸਪੁਰ ਚੌਂਕੀ, ਜਿੱਥੇ ਕਿ ਲਗਾਤਾਰ ਧਰਨਾ ਜਾਰੀ ਆ। ਅੱਜ ਧਰਨਾ 10ਵੇਂ ਦਿਨ ਜਾਰੀ ਆ। ਇਹਨਾਂ ਦੇ ਆਰੋਪ ਆ ਪੁਲਿਸ ਤੇ ਕਿ ਜੋ ਜਸਪ੍ਰੀਤ ਕੌਰ ਲੜਕੀ ਨਾਲ ਧੱਕਾ ਹੋਇਆ, ਉਹਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ। ਬਾਕੀ ਜੋ ਰਹੇਗੀ ਗੱਲ ਪਰਚੇ ਦੀ, ਪਰਚਾ ਇਕੱਲੇ ਜਸਪ੍ਰੀਤ ਲੜਕੇ ਤੇ ਕਰਕੇ ਇਹਨਾਂ ਨੇ, ਪੁਲਿਸ ਨੇ ਆਪਦਾ ਖਹਿੜਾ ਛੁਡਾ ਲਿਆ। ਇੱਕ ਵਾਰੀ ਇਹਨਾਂ ਨੂੰ ਇਹ ਹੋ ਗਿਆ ਵੀ ਚਲੋ ਆਪਾਂ ਖਹਿੜਾ ਛੁਡਾਓ ਤੇ ਉਹਨਾਂ ਦੀ ਮਦਦ ਕਰੋ। ਜਿਹੜਾ ਜਸਪ੍ਰੀਤ ਕੌਰ ਦਾ ਸਹੁਰਾ, ਉਹ ਪੰਜਾਬ ਪੁਲਿਸ ਦੇ ਵਿੱਚ ਇੱਕ ਅਫੀਸਰ ਦੀ ਗੱਡੀ ਜਾਂ ਉਹਦਾ ਗਨਮੈਨ ਆ, ਕਿਉਂਕਿ ਉਹ ਪੁਲਿਸ ਤੇ ਦਬਾਅ ਪਾ ਕੇ ਆਪਦਾ ਪਰਚੇ ਵਿੱਚੋਂ ਨਾਂ ਕਢਾ ਕੇ ਉਹ ਬਾਹਰ ਤੁਰੇ ਫਿਰਦੇ ਆ। ਮੁੰਡਾ ਵੀ ਜ਼ਮਾਨਤ ਕਰਾ ਗਿਆ, ਲੜਕਾ ਜ਼ਮਾਨਤ ਜਸਪ੍ਰੀਤ ਕਰਾ ਕੇ ਉਹ ਬਾਹਰ ਤੁਰਿਆ ਫਿਰਦਾ। ਹੁਣ ਆਪਾਂ ਇਹ ਕਰਾਂਗੇ ਗੱਲਬਾਤ ਜਥੇਬੰਦੀਆਂ ਨਾਲ, ਉਹਨਾਂ ਦਾ ਕੀ ਕਹਿਣਾ ਹੈ। ਕੀ ਕਹਿਣਾ ਤੁਹਾਡਾ ਸੁਣੀ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡਾ ਕਹਿਣਾ ਤਾਂ ਇਹ ਹੈ ਜੀ, 10 ਦਿਨ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ, ਪੂਰੀ ਧੁੰਦ ਪੈਂਦੀ ਆ ਸਾਡੇ ਇੱਥੇ, ਰਾਤ ਨੂੰ ਵੀ ਇੱਥੇ ਹੀ ਹੁੰਦੇ ਆ, ਦਿਨੇ ਵੀ ਇੱਥੇ ਹੀ ਹੁੰਦੇ ਆ। ਅਸੀਂ ਪੂਰਾ ਮਜਬੂਰ ਹੋਏ, ਅੱਜ 10 ਦਿਨਾਂ ਬਾਅਦ ਕੱਲ੍ਹ ਨੂੰ ਫੈਸਲਾ ਲਿਆ ਵੀ ਕੱਲ੍ਹ ਨੂੰ ਜਿਹੜਾ ਚੌਂਕੀ ਇੰਚਾਰਜ ਪ੍ਰੀਤਮ ਸਿੰਘ ਦਾ ਪੁਤਲਾ ਜਿਹੜਾ ਬੱਸ ਸਟੈਂਡ ਦੇ ਵਿੱਚ ਅਸੀਂ ਫੂਕਾਂਗੇ। ਇਹ ਸਾਡਾ ਪਹਿਲਾ ਫੈਸਲਾ। ਪੁਤਲੇ ਅਸੀਂ ਹੋਰ ਵੀ ਫੂਕਾਂਗੇ। 18 ਤਰੀਕ ਨੂੰ ਅਸੀਂ ਜਿਹੜਾ ਅਗਲਾ ਪੁਤਲਾ ਐਮਐਲਏ ਸਾਹਿਬ ਦਾ ਇੱਥੇ ਫੂਕਾਂਗੇ, ਕਿਉਂਕਿ ਸਾਡੀ ਕੋਈ ਵੀ ਇੱਥੇ ਸੁਣਵਾਈ ਨਹੀਂ ਹੋ ਰਹੀ। ਜਿਹੜਾ ਮੁੰਡੇ ਤੇ ਪਰਚਾ ਕੱਟਿਆ, ਉਹ ਵੀ ਨਾਰਮਲ ਧਾਰਾਵਾਂ ਲਾ ਕੇ ਕੱਟਿਆ, ਉਹਦੇ ਵਿੱਚ ਉਹਨਾਂ ਨੂੰ ਜ਼ਮਾਨਤ ਦਿਵਾਉਣ ਤੱਕ ਉਹਨਾਂ ਪੂਰਾ ਸਾਥ ਦਿੱਤਾ ਗਿਆ ਤੇ ਸਹੁਰਾ ਪਰਿਵਾਰ ਕੁੜੀ ਨੂੰ ਰੋਲਣ ਤੇ ਹੋਇਆ ਲੱਗਿਆ ਹੋਇਆ।
ਤੁਹਾਡਾ ਫੈਸਲਾ ਪਰਸੋਂ ਦਾ ਹੋਇਆ ਬਾਈ ਇਹ ਪੁਤਲੇ ਫੂਕਣ ਦਾ।
ਹਾਂਜੀ।
ਕੀ ਕੋਈ ਤੁਹਾਨੂੰ ਦਿੱਕਤ ਆ ਗਈ ਸੀ? ਕਿ ਤੁਸੀਂ ਪਰਸੋਂ ਕਿਹਾ ਸੀ ਵੀ ਧਰਨੇ ਦੇ ਮਾਈਕ ਉੱਪਰ ਕਿਹਾ ਸੀ, ਸਟੇਜ ਦੇ ਉੱਪਰ ਵੀ ਅਸੀਂ ਪੁਤਲੇ ਫੂਕਣੇ ਆ। ਕੀ ਤੁਸੀਂ ਕੱਲ ਦਾ ਐਲਾਨ ਰੱਖਿਆ ਕਿ ਤੁਹਾਡੇ ਕੋਈ ਜਥੇਬੰਦੀਆਂ ਦਾ ਸੀਗਾ, ਤੁਹਾਡੀ ਕੋਈ ਸਮੱਸਿਆ ਜਾਂ ਕੀ ਸੀ?
ਨਹੀਂ, ਕੋਈ ਇੱਕ ਦੋ ਬੰਦੇ ਬਾਹਰ ਹੋ ਸਕਦੇ ਜੀ ਕਮੇਟੀ ਦੇ ਵਿੱਚ ਜਿਹੜੇ ਬੰਦੇ ਨੇ। ਕਮੇਟੀ ਨੇ ਤੇ ਸਾਰੀਆਂ ਜਥੇਬੰਦੀਆਂ ਨੇ ਫੈਸਲਾ ਕੀਤਾਗਾ। ਕਮੇਟੀ ਦੇ ਕੋਈ ਜਾਂ ਜਥੇਬੰਦੀ ਦਾ ਕੋਈ ਬੰਦਾ ਬਾਹਰ ਹੋ ਗਿਆ, ਇਸ ਕਰਕੇ ਹੋ ਗਿਆ। ਸੋ ਅੱਜ ਵੀ ਮੰਨ ਲਓ ਇੱਕ ਦੋ ਬੰਦੇ ਤਾਂ ਬਾਹਰ ਸੀ, ਫਿਰ ਵੀ ਫੋਨ ਤੇ ਗੱਲਬਾਤ ਕਰਕੇ ਅਸੀਂ ਅੱਜ ਜਿਹੜਾ ਤੈਅ ਕੀਤਾ ਵੀ ਕੱਲ੍ਹ ਨੂੰ ਅਸੀਂ ਪੁਤਲੇ ਫੂਕਣੇ ਆ।
ਜੀ, ਅੱਗੇ ਤੁਹਾਡੀ ਤੁਸੀਂ ਪੁਤਲਾ, ਮੰਨ ਲਓ ਤੁਸੀਂ ਕੱਲ ਤੋਂ ਸ਼ੁਰੂ ਕਰਤੇ ਪੁਤਲੇ ਫੂਕਣੇ, ਮੰਨ ਲਓ ਜੇ ਤੁਹਾਨੂੰ ਕੋਈ ਇਨਸਾਫ ਨਹੀਂ ਮਿਲਦਾ, ਤੁਸੀਂ ਹੋਰ ਕੋਈ ਸਰਕਾਰੇ ਦਰਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸੋ ਅਸੀਂ ਤਾਂ ਜੀ ਇਹ ਕਰਦੇ ਆ ਵੀ ਸਾਡੇ ਕੋਲ ਤਾਂ ਆਖਰੀ ਪੜਾਅ ਜਿਹੜਾ ਹੁੰਦਾ ਸੰਘਰਸ਼ ਹੀ ਹੁੰਦਾ, ਝੰਡੇ 'ਚ ਡੰਡਾ ਹੀ ਹੁੰਦਾ। ਅਸੀਂ ਆਪਣੇ ਤੌਰ ਤੇ ਜਿਹੜਾ ਪੁਤਲੇ ਫੂਕ ਕੇ ਇਹ ਪਹਿਲੀ ਕਾਰਵਾਈ ਕਰਾਂਗੇ, ਫਿਰ ਸਾਡੇ ਕੋਲ ਜਥੇਬੰਦੀਆਂ ਵੀ ਆ, ਨੌਜਵਾਨ ਆਗੂ ਵੀ ਆ, ਸਾਰੇ ਮਿਲ ਕੇ ਅਸੀਂ ਕੋਈ ਅਗਲਾ ਵੱਡਾ ਐਕਸ਼ਨ ਜ਼ਰੂਰ ਲਵਾਂਗੇ। ਅਸੀਂ ਇੱਥੇ ਬੈਠਣ ਵਾਲੇ ਨਹੀਂ ਗੇ ਵੀ ਅਸੀਂ ਇੱਥੇ ਬੈਠੇ ਰਵਾਂਗੇ, ਕਿਉਂਕਿ ਸਾਡੀ ਤਾਂ ਨੀਂਦ ਹਰਾਮ ਹੋਈ ਵੀ ਆ, ਪਰ ਅਸੀਂ ਉਸ ਸਹੁਰਾ ਪਰਿਵਾਰ ਦੀ ਤੇ ਪ੍ਰਸ਼ਾਸਨ ਦੇ ਅਸੀਂ ਨੀਂਦ ਹਰਾਮ ਕਰ ਦਾਂਗੇ। ਜਿੰਨਾ ਟਾਈਮ ਕਾਰਵਾਈ ਨਹੀਂ ਹੁੰਦੀ ਤੇ ਜਸਪ੍ਰੀਤ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਓਨਾ ਟਾਈਮ ਲੜਦੇ ਤਾਂ ਰਹਾਂਗੇ ਕੋਈ ਜਥੇਬੰਦੀਆਂ ਨਾਲ ਮਿਲ ਕੇ, ਕਿਉਂਕਿ ਜਥੇਬੰਦੀਆਂ ਵੀ ਕਈ ਹੋ ਗਈਆਂ ਤੇ ਨੌਜਵਾਨ ਆਗੂ ਹੋ ਗਏ, ਤਾਂ ਮਿਲ ਕੇ ਕੋਈ ਵੱਡਾ ਫੈਸਲਾ ਉਲੀਕਾਂਗੇ। ਫਿਰ ਤੁਹਾਨੂੰ ਦੱਸਾਂਗੇ ਅਸੀਂ ਵੀ ਕੀ ਕਰਨਾ ਅਗਲੇ ਪ੍ਰੋਗਰਾਮ ਦੇ ਵਿੱਚ, ਕਿਉਂਕਿ 10 ਦਿਨ ਤੋਂ ਬਾਅਦ ਮਜਬੂਰ ਹੋ ਕੇ ਸਾਨੂੰ ਆਹ ਕਰਨਾ ਪਿਆ। ਤੋਂ ਅੱਗੇ ਗੱਲ ਵੀ ਜਿਹੜੀ ਅੱਗੇ ਤੱਕ ਗਈ ਆ, ਜ਼ਿਲ੍ਹਾ ਪੱਧਰ ਤੱਕ ਪੰਜਾਬ 'ਚ ਫੈਲ ਗਈ, ਤੇ ਜੋ ਵੀ ਫੈਸਲਾ ਕਰਨਾ ਪਿਆ ਸਾਨੂੰ, ਅਸੀਂ ਜਿਹੜਾ ਕਰਾਂਗੇ।
ਅੱਜ ਇੱਕ ਤੁਹਾਡੇ ਧਰਨੇ ਦੇ ਵਿੱਚ ਖੱਲਰ ਪਾਉਣ ਦੀ ਵੀ ਕੋਸ਼ਿਸ਼ ਕੀਤੀ ਗਈ, ਉਹਦੇ ਬਾਰੇ ਕੁਝ ਕਹਿਣਾ ਤੁਸੀਂ?
ਉਹ ਜੀ ਇੱਥੇ ਸੀ ਪਿੰਡ ਦੇ ਬੰਦੇ ਹੀ ਸੀਗੇ ਉਹ, ਮੈਨੂੰ ਲੱਗਦਾ ਬਿਲਾਸਪੁਰ ਦੇ ਬੰਦੇ ਸੀਗੇ ਉਹ। ਹਾਂ, ਹੋ ਸਕਦਾ ਉਹ ਇਹਨਾਂ ਦੇ ਬੰਦੇ ਹੀ ਹੋਣ, ਪ੍ਰਸ਼ਾਸਨ ਜਾਂ ਇਹਨਾਂ ਦੇ ਐਮਐਲਏ ਦੇ ਕੋਈ ਮੰਨ ਲਓ ਇੱਥੇ ਸਾਜ਼ਿਸ਼ ਵੀ ਕੀਤੀ ਜਾ ਰਹੀ ਆ, ਕਿਉਂਕਿ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਵੀ ਇੱਥੇ ਮੰਨ ਲਓ ਅਸੀਂ ਬੈਠੇ ਆਂ ਦਿਨ ਰਾਤ, ਕੁੜੀਆਂ ਬੈਠੀਆਂ, ਸਾਡੀ ਆਹ ਬੇਟੀ ਬੈਠੀ ਆ, ਤੇ ਇੱਥੇ ਕੋਈ ਮੰਨ ਲਓ ਜ਼ਿੰਮੇਵਾਰੀ ਨਹੀਂ ਕਿਸੇ ਦੀ। ਇੱਥੇ ਕੋਈ ਪੁਲਿਸ ਵਾਲਾ ਦਿਖਾ ਦਿਓ ਆਪਾਂ ਨੂੰ, ਤੁਸੀਂ ਸਵੇਰ ਤੋਂ ਦੇਖਿਆ ਕੋਈ? ਕੋਈ ਇੱਥੇ ਪ੍ਰਸ਼ਾਸਨ ਨਹੀਂ ਮਤਲਬ।
ਮੰਨ ਲਓ ਜਿਵੇਂ ਅੱਜ ਹੁਣ ਖਿਲਾਰਾ ਪਿਆ ਇੱਥੇ, ਚਲੋ ਕਵਰੇਜ ਨਹੀਂ ਹੋਈ ਉਹਦੀ, ਪਰ ਉਹਦੇ ਵਿੱਚ ਇਹ ਆ ਵੀ ਜੇ ਅੱਗੇ ਤੋਂ ਹੁਣ ਰਾਤ ਬਰਾਤੇ ਵੀ ਤਾਂ ਕੰਮ ਹੋ ਸਕਦਾ ਜਾਂ ਕੱਲ੍ਹ ਨੂੰ ਵੀ ਹੋ, ਫਿਰ ਉਹਦੇ ਬਾਰੇ ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆਤਾ, ਅਸੀਂ ਸਟੇਜ ਤੋਂ ਬੋਲਤਾ ਵੀ ਜਿਹੜੀ ਇੱਥੇ ਹੁੱਲੜਬਾਜ਼ੀ ਆ ਉਹ ਪਿੰਡ ਦੇ ਬੰਦੇ ਕਰਦੇ ਆ। ਬਾਕੀ ਜਿਹੜੀ ਪ੍ਰਸ਼ਾਸਨ ਦੇ ਤਾਂ ਮੰਨ ਲਓ ਚੌਂਕੀ ਦੇ ਤਾਂ ਗੇਟ 'ਚ ਬੈਠੇ ਆ, ਪੁਲਿਸ ਦੀ ਤਾਂ ਵੈਸੇ ਹੀ ਜ਼ਿੰਮੇਵਾਰੀ ਬਣਦੀ ਹੁੰਦੀ ਹੈ ਕਿ ਜੇ ਮੰਨ ਲਓ ਕੋਈ ਮੇਲਾ ਜਗਰਾਤਿਆਂ ਤੇ ਕਿਹੜਾ ਜਾਂਦੇ ਨਹੀਂ, ਇਹ ਤਾਂ ਮੰਨ ਲਓ ਪ੍ਰੋਟੈਸਟ ਹੀ ਆਪਾਂ ਚੌਂਕੀ ਦੇ ਮੂਹਰੇ ਬੈਠੇ ਕਰ ਰਹੇ ਆ। ਸੋ ਇੱਥੇ ਵੀ ਜੇ ਮੰਨ ਲਓ ਕੋਈ ਛੇੜਖਾਨੀ ਜਾਂ ਕੋਈ ਸਾਜ਼ਿਸ਼ ਨਾਲ ਐਂ ਕੀਤਾ ਜਾਂਦਾ ਤਾਂ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ।
ਜੀ, ਇਹ ਸਨ ਸੋਨੀ ਹਿੰਮਤਪੁਰਾ, ਜਿਨ੍ਹਾਂ ਨੇ ਆਪਦੀਆਂ ਗੱਲਾਂ ਬਾਤਾਂ ਰੱਖੀਆਂ ਮੀਡੀਆ ਸਾਹਮਣੇ। ਹੁਣ ਆਪਾਂ ਕਰਾਂਗੇ ਹਰਬੰਸ ਸਿੰਘ ਮੰਦਾ ਜੀ ਨਾਲ ਗੱਲਬਾਤ। ਕੀ ਕਹਿਣਾ ਚਾਹੋਗੇ ਤੁਸੀਂ?
ਬਾਈ ਜੀ, ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਆਂ ਪੱਤਰਕਾਰੀ ਤੌਰ ਤੇ ਤੇ ਮੀਡੀਆ ਦਾ, ਕਿਉਂਕਿ ਅਸੀਂ ਧੰਨਵਾਦ ਕਰਦੇ ਆਂ ਬਈ ਇਹ ਜਿਹੜਾ ਸਾਡਾ ਪੱਕਾ ਦਿਨ ਰਾਤ ਦਾ ਮੋਰਚਾ ਲੱਗਿਆ ਬਾਈ, ਬਈ ਮੀਡੀਆ ਵਾਲੇ ਆ ਕੇ ਦਿਨ ਰਾਤ ਵਾਂਗੂ ਹੀ ਇੱਥੇ ਡਿਊਟੀ ਦਿੰਦੇ ਆ। ਤੇ ਜਿਹੜੇ ਭੈਣ ਦੀ ਖਾਤਰ ਆ, ਬਾਈ ਨੇ ਦੱਸਿਆ, ਪ੍ਰਧਾਨ ਜੀ ਨੇ ਦੱਸਿਆ ਵੀ ਇਨਸਾਫ ਦੀ ਖਾਤਰ ਬੈਠੇ ਆ। ਅਸੀਂ ਇਨਸਾਫ ਪਸੰਦ ਲੋਕ ਆ, ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਅਸੀਂ ਇੱਥੋਂ ਨਹੀਂ ਉੱਠਦੇ, ਕਿਉਂਕਿ ਸਾਡੇ ਹੁਣ ਇੱਥੇ ਲੰਗਰ ਵੀ ਇੱਥੇ ਚੱਲਦਾ ਏ। ਲੰਗਰ ਗੁਰੂ ਨਾਨਕ ਦੇਵ ਜੀ ਦੇ ਬੋਲਾਂ ਤੇ ਲੱਗਿਆ ਰਿਹਾ ਏ, ਕਿਰਤ ਕਰੋ ਵੰਡ ਛਕੋ। ਉਹਨਾਂ ਹੀ ਲੰਗਰਾਂ ਦੇ ਵਿੱਚੋਂ ਜੋ ਜੀ ਆਵੇ ਸੋ ਰਾਜੀ ਹੀ ਜਾਵੇ। ਸਾਡੀ ਇਸ ਪ੍ਰਸ਼ਾਸਨ ਨੂੰ ਵੀ ਬੇਨਤੀ ਇਹੀ ਹੁੰਦੀ ਹੈ ਬਈ ਤੁਸੀਂ ਸਾਡੀ ਸੁਣਵਾਈ ਤਾਂ ਜੋ ਅਸੀਂ ਗੱਲਬਾਤ ਤੁਹਾਡੇ ਨਾਲ ਤੈਅ ਕੀਤੀ ਹੈ ਤੁਸੀਂ ਨਹੀਂ ਸੁਣ ਰਹੇ, ਪਰ ਆਹ ਦਰੀਆਂ ਤੇ ਆ ਕੇ ਭੈਣ ਨੂੰ ਜੇ ਨਹੀਂ ਇਨਸਾਫ ਦੇ ਸਕਦੇ, ਲੰਗਰ ਛਕ ਸਕਦੇ ਆ। ਤੇ ਬਾਕੀ ਕੱਲ੍ਹ ਨੂੰ ਅਸੀਂ ਚੌਂਕੀ ਇੰਚਾਰਜ ਦਾ ਪ੍ਰਧਾਨ ਜੀ ਦੱਸ ਕੇ ਗਏ, ਪੁਤਲਾ ਫੂਕਾਂਗੇ, ਸਟੈਪ ਬਾਰ ਸਟੈਪ ਜਿਵੇਂ ਵੀ ਸਾਨੂੰ ਚੱਲਣਾ ਪਿਆ ਅਸੀਂ ਚੱਲਾਂਗੇ, ਪਰ ਭੈਣ ਅਸੀਂ ਜਸਪ੍ਰੀਤ ਨੂੰ ਕੌਰ ਨੂੰ ਇਨਸਾਫ ਲੈ ਕੇ ਰਹਾਂਗੇ, ਕਿਉਂਕਿ ਇਹ ਇਨਸਾਫ ਕਮੇਟੀ ਬਣੀ ਹੈ, ਉਹਨਾਂ ਦੇ ਵਿੱਚੋਂ ਜਿਹੜੇ ਕਮੇਟੀ ਮਾਛੀਕਿਆਂ ਦੇ ਵਿੱਚੋਂ ਫੈਸਲੇ ਉੱਠੇ ਆ, ਕੁਝ ਜਥੇਬੰਦੀਆਂ ਦੇ ਵਿੱਚੋਂ ਫੈਸਲੇ ਉੱਠੇ ਆ, ਵੀ ਇਨਸਾਫ ਲਏ ਤੋਂ ਬਿਨਾਂ ਅਸੀਂ ਇੱਥੋਂ ਨਹੀਂ ਉੱਠਾਂਗੇ।
ਇੱਕ 3 ਦਿਨ ਪਹਿਲਾਂ ਜੀ ਤੁਹਾਡੀ ਕੋਈ ਮੀਟਿੰਗ ਹੋਈ ਸੀ, ਜਸਪ੍ਰੀਤ ਕੌਰ ਦੇ ਸਹੁਰਾ ਸਾਹਿਬ ਆਏ ਸੀ, ਉਹਨਾਂ ਦੇ ਸਰਪੰਚ ਸਾਹਿਬ ਆਏ ਸੀ, ਮਾਛੀਕੇ ਦੀ ਪੰਚਾਇਤ ਆਈ ਸੀ ਤੇ ਉਹਨਾਂ ਦੇ ਛਾਪੇ ਦੀ ਪੰਚਾਇਤ ਵੀ ਆਈ ਸੀ। ਉਹਦੇ ਕੀ ਹੋਇਆ, ਉਹ ਤੁਹਾਡਾ ਫੈਸਲਾ ਹੋ ਰਿਹਾ ਸੀ, ਜਸਪ੍ਰੀਤ ਕੌਰ ਦੀ ਮਾਤਾ, ਜਸਪ੍ਰੀਤ ਕੌਰ ਇੱਕ ਹੋਰ ਭੈਣ ਸੀ, ਉਹ ਵੀ ਉੱਠੀਆਂ ਧਰਨੇ ਦੇ ਵਿੱਚ, ਸੌਰੀ, ਜਿੱਥੇ ਮੀਟਿੰਗ ਚੱਲ ਰਹੀ ਸੀ। ਉਸ ਦਿਨ ਕੀ ਹੋਇਆ, ਕਿਉਂਕਿ ਉੱਥੇ ਦੋ ਪਤਵੰਤੇ ਸੱਜਣ ਸੀਗੇ ਜਿਹੜੇ ਉਹਨਾਂ ਦਾ ਪੱਖ ਕਰ ਰਹੇ ਸੀਗੇ ਇਹਦੇ ਬਾਰੇ, ਕਿਉਂਕਿ ਉਹਨਾਂ ਨੇ, ਚਲੋ ਫਿਰ ਮੈਂ ਬਾਹਲੀ ਗੱਲ ਨਹੀਂ ਚਾਹੁੰਦਾ, ਸਾਡਾ ਤਾਂ ਸੈਟੀਸਫਾਈ ਹੋ ਗਈ ਆ। ਉਹਨਾਂ ਨੇ ਮੀਡੀਆ ਨੂੰ ਵੀ ਧੱਕੇ ਮਰਾਏ ਉਹ ਬੰਦਿਆਂ ਨੇ, ਸੱਜਣਾਂ ਨੇ, ਜਿਹੜੇ ਸੱਜਣ ਸੀਗੇ ਤੁਹਾਡੇ ਕੋਈ ਪਿੰਡ ਦੇ ਮਾਛੀਕਿਆਂ ਦੇ। ਇਹ ਤੁਸੀਂ ਹੁਣ ਉਹਦੇ ਕੋਈ ਨਿਬੜਿਆ ਨਹੀਂਗਾ। ਉਹ ਜਿਹੜੇ ਜਸਪ੍ਰੀਤ ਦੇ ਸਹੁਰਾ ਸਾਹਿਬ ਆ, ਉਹ ਪੁਲਿਸ ਦੇ ਵਿੱਚ ਇੱਕ ਅਫੀਸਰ ਦੇ ਗਨਮੈਨ ਆ ਜਾਂ ਡਰਾਈਵਰ ਦੱਸੇ ਜਾ ਰਹੇ ਆ। ਉਹਨਾਂ ਨੇ ਸਾਡੀ ਗੱਲ, ਮੀਡੀਆ ਦੀ ਗੱਲ ਵੀ ਸੁਣਨ ਤੋਂ ਬਗੈਰ, ਕਿਸੇ ਦੀ ਗੱਲ ਸੁਣਨ ਤੋਂ ਬਗੈਰ ਹੀ ਗੱਡੀ ਭਜਾ ਲਈ ਗਈ। ਹੁਣ ਅੱਜ ਦਾ ਉਹਨਾਂ ਕਰਾਰ ਸੀਗਾ, ਉਹ ਨਹੀਂ ਆਏ। ਇਹ ਤੁਸੀਂ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ ਕੁਝ?
ਅਸੀਂ ਤਾਂ ਇਹੀ ਗੱਲ ਕਹਿਣਾ ਚਾਹੁੰਦੇ ਹਾਂ ਜੀ, ਬਈ ਆਏ ਸੀਗੇ, ਫੈਸਲਾ ਨਹੀਂ ਹੋਇਆ, ਕਿਉਂਕਿ ਪਹਿਲਾਂ ਉਹਨਾਂ ਨੇ 2 ਲੱਖ ਕਿਹਾ, ਫਿਰ 3 ਲੱਖ ਕਿਹਾ, 5 ਲੱਖ ਤੇ ਗੱਲ ਅੜ ਗਈ, ਬਈ 5 ਲੱਖ ਕਹਿ ਕੇ ਉਹ ਚਲੇ ਗਏ ਵੀ 5 ਲੱਖ ਰੁਪਈਆ ਦੇਵਾਂਗੇ। ਪਰ ਅਸੀਂ ਇਹੀ ਗੱਲ ਕਹਿ ਸਕਦੇ ਹਾਂ, ਚਾਹੇ ਉਹ ਸਹੁਰਾ ਪਰਿਵਾਰ ਦੀ ਕੋਈ ਧੀ ਭੈਣ ਹੋਵੇ, ਚਾਹੇ ਚੌਂਕੀ ਦੇ ਵਿੱਚੋਂ ਕਿਸੇ ਵੀ ਪ੍ਰਸ਼ਾਸਨ ਦੀ ਭੈਣ ਹੋਵੇ, ਪਰ ਉਹ ਫੈਸਲਾ ਸਾਨੂੰ ਨਹੀਂ ਮਨਜ਼ੂਰ ਹੋਇਆ, ਕਿਉਂਕਿ ਇੱਜ਼ਤ ਦਾ ਕੋਈ ਮੁੱਲ ਨਹੀਂ ਹੁੰਦਾ। ਬਈ ਉਹ ਆਪਦਾ ਖਹਿੜਾ ਛੁਡਾ ਕੇ ਚਲੇ ਗਏ। ਦੂਜੀ ਗੱਲ ਰਹਿ ਗਈ ਵੀ ਜਿਹੜੇ ਸੋਨੂੰ ਧੱਕੇ ਮਾਰੇ ਗਏ ਆ, ਕਿਉਂਕਿ ਅਸੀਂ ਬਾਰੀ-ਬਾਰੀ ਇਹੀ ਗੱਲ ਕਹਿੰਦੇ ਆ ਬਈ ਸਾਡੇ ਕੋਲ ਜਿੰਨਾ ਚਿਰ ਮੀਡੀਆ ਜਿਉਂਦਾ ਏ, ਓਨਾ ਚਿਰ ਹੀ ਲੋਕਤੰਤਰ ਜਿਉਂਦਾ ਏ, ਓਨਾ ਚਿਰ ਹੀ ਜਥੇਬੰਦੀਆਂ ਜਿਉਂਦੀਆਂ ਏ, ਤੇ ਅਸੀਂ ਤੁਹਾਡਾ ਬਾਰੀ-ਬਾਰੀ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜੀ।
ਅੱਗੇ ਹੁਣ ਤੁਹਾਡਾ ਕੱਲ ਦਾ ਪੱਕਾ ਪ੍ਰੋਗਰਾਮ ਹੈ ਧਰਨੇ ਦਾ, ਸੌਰੀ, ਪੁਤਲੇ ਫੂਕਣ ਦਾ?
ਹਾਂ ਜੀ, ਪੁਤਲੇ ਫੂਕਾਂਗੇ, ਕਿਉਂਕਿ ਇਹ ਕੋਈ ਨਵਾਂ ਸੰਘਰਸ਼ ਨਹੀਂਗਾ, ਗਦਰੀ ਬਾਬਿਆਂ ਵੇਲੇ ਤੋਂ ਸੰਘਰਸ਼ ਚੱਲਦੇ ਆ ਰਹੇ ਆ। ਬੇਇਨਸਾਫੀ ਜਿੰਨਾ ਚਿਰ ਸਾਡੇ ਲੋਕਾਂ ਦੇ ਵਿੱਚੋਂ ਨਹੀਂ ਜਾਂਦੀ, ਕਿਉਂਕਿ ਇਨਸਾਫ ਦੀ ਕੁਰਸੀ ਤੇ ਬਹਿ ਕੇ ਜਿਹੜਾ ਬੰਦਾ ਇਨਸਾਫ ਨਹੀਂ ਦੇ ਸਕਦਾ, ਤੇ ਫਿਰ ਅਸੀਂ ਤਾਂ ਉਹਦਾ ਪੁਤਲਾ ਫੂਕਾਂਗੇ।
ਜੀ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਜਿਹੜਾ ਸੰਘਰਸ਼ ਤੁਹਾਡਾ ਇਹ ਚੱਲ ਰਿਹਾ ਹੈਗਾ, ਇਹ ਬਹੁਤ ਲੰਮਾ ਹੋ ਗਿਆ, ਕਿਉਂਕਿ ਤੁਹਾਡੀ ਕਹਿਣ ਦੇ ਮੁਤਾਬਕ ਵੀ ਪ੍ਰਸ਼ਾਸਨ ਨੇ ਤੁਹਾਡੀ ਕੋਈ ਸਾਰ ਨਹੀਂ ਲਈ। ਅੱਜ ਧਰਨਾ ਜਿਹੜਾ ਹੈਗਾ 10ਵੇਂ ਦਿਨ ਵਿੱਚ ਪ੍ਰਵੇਸ਼ ਕਰ ਗਿਆ ਹੈਗਾ, ਤੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਦੇਖੋ, ਸਾਨੂੰ ਪਹਿਲਾਂ ਪ੍ਰਸ਼ਾਸਨ ਨੇ ਇਹੀ ਭਰੋਸਾ ਦਵਾਇਆ, ਬਾਰ-ਬਾਰ ਭਰੋਸਾ ਦਵਾਇਆ ਜਾਂਦਾ ਸੀ ਪ੍ਰਸ਼ਾਸਨ ਤੋਂ ਵੱਲੋਂ ਵੀ ਅਸੀਂ ਤੁਹਾਡੀ ਜਿਹੜੀ ਗੱਲਬਾਤ ਆ ਉਹ ਸੁਣਾਂਗੇ। ਜੇਕਰ ਅਸੀਂ ਸਹੁਰਾ ਪਰਿਵਾਰ ਕੋਈ ਗੱਲ ਨਹੀਂ ਸੁਣਦਾ ਤਾਂ ਅਸੀਂ ਉਹਨਾਂ ਦੇ ਪੂਰੇ ਪਰਿਵਾਰ ਦੇ ਉੱਤੇ ਜਿਹੜੇ ਪਰਚੇ ਆ ਉਹ ਦੇਵਾਂਗੇ। ਪਰ ਸਾਨੂੰ ਭਰੋਸਿਆਂ ਤੋਂ ਬਿਨਾਂ ਕੋਈ ਇਨਸਾਫ ਨਹੀਂ ਮਿਲਿਆ ਇੱਥੋਂ।
ਜੀ।
ਇਸ ਲਈ ਅੱਜ ਪਿੰਡ ਮਾਛੀਕੇ ਤੇ ਜਿਹੜੀ ਪਿੰਡ ਮਾਛੀਕੇ ਜਸਪ੍ਰੀਤ ਇਨਸਾਫ ਕਮੇਟੀ ਆ, ਉਸ ਨੇ ਤੇ ਸਾਰੀਆਂ ਜਥੇਬੰਦੀਆਂ ਨੇ ਇਹ ਫੈਸਲਾ ਕੀਤਾ ਗਾ ਵੀ ਕੱਲ ਨੂੰ ਚੌਂਕੀ ਇੰਚਾਰਜ ਦਾ ਪੁਤਲਾ ਜਿਹੜਾ ਉਹ ਫੂਕਿਆ ਜਾਣਾਗਾ। ਤੇ ਇੱਕ ਇਸ ਤੋਂ ਅਗਲਾ ਜਿਹੜਾ ਸਟੈਪ ਹੈਗਾ, ਉਹ ਐਮਐਲਏ ਸਾਹਿਬ। ਦੇਖੋ, ਸਾਡਾ ਦਿਲ ਨਹੀਂ ਕਰਦਾ ਵੀ ਅਸੀਂ ਕਿਸੇ ਦਾ ਪੁਤਲਾ ਫੂਕੀਏ, ਪਰ ਲੋਕਾਂ ਦੇ ਕੋਲੇ ਤਾਂ ਸੰਘਰਸ਼ ਹੀ ਹੁੰਦੇ ਆ, ਧਰਨੇ ਹੀ ਹੁੰਦੇ ਆਗੇ, ਠੀਕ ਆ। ਅਸੀਂ ਇਹੀ ਕੁਝ ਕਰ ਸਕਦੇ ਆ। ਅਸੀਂ ਤਾਂ ਇਹਨਾਂ ਅੱਗੇ ਫਰਿਆਦ ਹੀ ਕਰਦੇ ਆ, ਪਰ ਜੇਕਰ ਸਾਡੀ ਕੋਈ ਗੱਲ ਨਹੀਂ ਸੁਣਦਾ ਏ, ਤਾਂ ਇਹ ਸਾਨੂੰ ਮਜਬੂਰ ਹੋ ਕੇ ਇਹੋ ਜਿਹੇ ਕਦਮ ਆ ਜਿਹੜੇ ਉਹ ਚੱਕਣੇ ਪੈਂਦੇ ਆ। ਪਰ ਅਸੀਂ ਬਾਰ-ਬਾਰ ਫੇਰ ਜਿਹੜੀ ਇਹ ਪ੍ਰਸ਼ਾਸਨ ਆ ਜਾਂ ਸਰਕਾਰ ਆ, ਉਹਨਾਂ ਨੂੰ ਅਸੀਂ ਦੁਬਾਰਾ ਫੇਰ ਬੇਨਤੀ ਕਰਦੇ ਆ ਵੀ ਕਿਰਪਾ ਕਰਕੇ ਸਾਡੀ ਨਹੀਂ ਤਾਂ ਇਸ ਧੀ ਦੀ ਤਾਂ ਜ਼ਰੂਰ ਆਵਾਜ਼ ਸੁਣੋ, ਕਿਉਂਕਿ ਤੁਸੀਂ ਵੀ ਧੀਆਂ ਵਾਲੇ ਹੋ। ਤੁਸੀਂ ਸੱਚੋਂ ਹੀ ਇਹੋ ਜਿਹਾ ਰਾਜ ਲੈ ਕੇ ਆਉਣਾ ਚਾਹੁੰਦੇ ਹੋ ਤਾਂ ਇਹੋ ਜਿਹੀਆਂ ਧੀਆਂ ਦੇ ਉੱਤੇ ਸਿਰ ਦੇ ਉੱਤੇ ਹੱਥ ਰੱਖਿਆ ਕਿ ਐਮਐਲਏ, ਫੇਰ ਅਸੀਂ ਇਸ ਗੱਲ ਨੂੰ ਸਮਝਾਂਗੇ ਵੀ ਹਾਂ, ਅਸੀਂ ਸੱਚੋਂ ਹੀ ਵਧੀਆ ਸਰਕਾਰ ਚੁਣੀ ਆ। ਐਮਐਲਏ ਸਾਹਿਬ ਦੇ ਉੱਤੇ ਸਾਨੂੰ ਪੂਰਾ ਰੋਸਾ ਇਸ ਗੱਲ ਦਾ, ਕਿਉਂਕਿ ਇਹਨਾਂ ਨੇ ਇੱਕ ਦਿਨ ਵੀ ਆ ਕੇ ਇਸ ਕੁੜੀ ਦੇ ਹੱਕ ਦੇ ਵਿੱਚ ਹਾਂ ਦਾ ਨਾਰਾ ਨਹੀਂ ਮਾਰਿਆ।
ਤੁਸੀਂ ਜੁੜੇ ਰਹੋ, ਜੋ ਗਤੀਵਿਧੀ ਅੱਗੇ ਹੋਵੇਗੀ, ਕਿਉਂਕਿ 11ਵੇਂ ਦਿਨ ਦਾ ਵੀ ਧਰਨੇ ਦਾ ਕੱਲ ਦਾ ਐਲਾਨ ਹੋ ਚੁੱਕਾ। ਤੁਸੀਂ ਜੁੜੇ ਰਹੋ, ਦੇਖਦੇ ਰਹੋ, ਅਗਲੀ ਗਤੀਵਿਧੀ ਤੁਹਾਨੂੰ ਦਿਖਾਵਾਂਗੇ। ਮੈਂ ਹਰਭਜਨ ਧਾਲੀਵਾਲ।